ਬਾਈ ਜੀ ਜਰੂਰ ਦਰਸ਼ਨ ਕਰਕੇ ਜਾਇਓ ਸਾਡੇ ਵਿਛੜੇ ਹੋਏ ਗੁਰੂ ਘਰ ਦੇ ਜੋ ਲਹਿੰਦੇ ਪੰਜਾਬ ਦੇ ਵਿੱਚ ਉਹ ਗੁਰੂ ਘਰ ਬਣਿਆ ਹੋਇਆ ਆਜੋ ਆਪਾਂ ਵੀਰ ਤੋਂ ਸਾਰੀ ਗੱਲਬਾਤ ਜਿਹੜੀ ਉਸ ਗੁਰੂ ਘਰ ਬਾਰੇ ਸੁਣਦੇ ਆਂ ਜਰੂਰ ਵੀਡੀਓ ਨੂੰ ਵੇਖ ਕੇ ਜਾਇਓ ਸੁਣ ਕੇ ਜਾਇਓ ਆਪਾਂ ਤੋਂ ਨਹੀਂ ਜਾਇਆ ਜਾਂਦਾ ਪਰ ਆਪਾਂ ਦਰਸ਼ਨ ਵੀਡੀਓ ਰਾਹੀਂ ਜਰੂਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਤੁਹਾਨੂੰ ਦਰਸ਼ਨ ਦਿਵਾ ਰਹੇ ਹਾਂ ਗੁਰਦੁਆਰਾ ਪਹਿਲੀ ਪਾਸ਼ਾਈ ਚਵਾ ਸਾਹਿਬ ਇੱਕ ਗੁਰਦੁਆਰਾ ਸਾਹਿਬ ਜਿਹੜਾ ਉਹ ਰੁਸਤਾਸ ਦੇ ਕਿਲੇ ਦੇ ਬਿਲਕੁਲ ਬਾਹਰ ਵਾਲੇ ਪਾਸੇ ਆ। ਕਿਹਾ ਜਾਂਦਾ ਹੈ ਕਿ ਗੁਰੂ ਨਾਨਕ ਪਾਸ਼ਾ ਜੀ ਜਦੋਂ ਇਸ ਨਗਰ 'ਚ ਪਹੁੰਚੇ ਤੇ ਇੱਥੇ ਪਾਣੀ ਦੀ ਬਹੁਤ ਜ਼ਿਆਦਾ ਕਾਟ ਸੀ। ਸੰਗਤ ਨੇ ਆ ਕੇ ਬੇਨਤੀ ਕੀਤੀ ਮਹਾਰਾਜ ਛੱਨੂ ਪਾਣੀ ਦਾ ਬਹੁਤ ਮਸਲਾ ਹੈ। ਕਹਿੰਦੇ ਨੇ ਗੁਰੂ ਨਾਨਕ ਪਾਸ਼ਾ ਜੀ ਨੇ ਜਦੋਂ ਸੰਗਤ ਦੀ ਬੇਨਤੀ ਸੁਣੀ ਤਾਂ ਮਹਾਰਾਜ ਨੇ ਇੱਥੇ ਆ ਕੇ ਆਪਣਾ ਆਸਾ ਜਿਹੜਾ ਸੀ ਉਹ ਇੱਕ ਪੱਥਰ ਤੇ ਮਾਰਿਆ। ਸੱਚੀ ਸਰਕਾਰ ਗੁਰੂ ਨਾਨਕ ਪਾਸ਼ਾ ਜੀ ਨੇ ਇਸ ਜਗ੍ਹਾ ਤੇ ਇੱਕ ਪੱਥਰ ਦੇ ਉੱਤੇ ਆਪਣਾ ਆਸਾ ਮਾਰਿਆ। ਇਥੋਂ ਪਾਣੀ ਨਿਕਲ ਆਇਆ ਅੱਜ ਵੀ ਰਖਤਾਰਸ ਨਗਰ ਦੇ ਵਾਸੀ ਇਸੇ ਜਗ੍ਹਾ ਤੋਂ ਆਪਣੀ ਜ਼ਰੂਰਿਆਤ ਦਾ ਜਿੰਨਾ ਪਾਣੀ ਹੈ ਉਹ ਇਸਤੇਮਾਲ ਕਰਦੇ ਨੇ ਜਿੱਥੇ ਸੱਚੀ ਸਰਕਾਰ ਗੁਰੂ ਨਾਨਕ ਪਾਸ਼ਾ ਜੀ ਆ ਕੇ ਬਰਾਜਮਾਨ ਹੋਏ ਮਹਾਰਾਜਾ ਰਣਜੀਤ ਸਿੰਘ ਜੀ ਨੇ ਉਸ ਜਗ੍ਹਾ ਤੇ ਇੱਕ ਖੂਬਸੂਰਤ ਵਿਸ਼ਾਲ ਗੁਰਦੁਆਰਾ ਸਾਹਿਬ ਦੀ ਸੇਵਾ ਕਰਾਈ ਇਸ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਬਹੁਤ ਸ਼ਾਨ ਇਹ ਖੂਬਸ਼ੂਰਤ ਸੀ ਜਿੱਦੀ ਦੂਹ ਤੋਂ ਤੱਕ ਕੋਈ ਮਿਸਾਲ ਨਹੀਂ ਮਿਲਦੀ ਇਸ ਇਲਾਕੇ ਤੋਂ ਗੁਰਸਾਮ ਦੀ ਗਾ ਕਦੀਨ ਪ੍ਰਕਾਸ਼ ਹੁੰਦਾ ਸੀ ਔਰ ਇੱਥੇ ਸਿਰਦਾਂ ਦੀਵਾਨ ਸਜਾ ਲੀਆ ਜਦੋਂ ਨਾਨਕ ਪਾਸ਼ਾ ਜੀ ਨੇ ਇਸ ਨਗਰ ਦੀ ਤਕਦੀਰ ਬਦਲ ਦਿੱਤੀ ਕਹਿੰਦੇ ਨੇ ਕਿ ਗੁਰੂ ਨਾਨਕ ਪਾਸ਼ਾ ਜੀ ਨੇ ਜਿਹੜੀ ਇੱਥੇ ਬਚਤਾਂ ਵੰਡੀਆਂ ਉਹਦੀ ਕਰਕੇ ਆ ਇਸੇ ਆਸ-ਪਾਸੇ ਸਾਰੀ ਸਿੱਖ ਸੰਗਤ ਜਿਹੜੀ ਆ ਉਹ ਫੈਲੀ ਮਾਤਾ ਸਾਹਿਬ ਕੌਰ ਜੀ ਦਾ ਪ੍ਰਕਾਸ਼ ਸਥਾਨ ਵੀ ਇਸਕੇ ਲਈ ਬਿਲਕੁਲ ਅੰਦਰ ਆਇਆ ਇੱਥੇ ਕਦੀ ਗੁਰਦਾਨੇ ਪਾਸ਼ਾ ਵੀ ਬਰਜਮਾਨ ਹੋਏ ਮਹਾਰਾਜਾ ਰਣਜੀਤ ਸਿੰਘ ਨੇ ਨਾ ਸਿਰਫ ਇੱਥੇ ਖੂਬਸੂਰਤ ਗੁਰਦੁਆਰਾ ਸਾਹਿਬ ਦੀ ਤਾਮੀਰ ਕਰਵਾਈ ਬਲਕਿ ਉਹਦੇ ਨਾਲ ਨਾਲ ਇਹ ਸਾਰੇ ਨਗਰ ਦੀ ਜਿੰਨੀ ਜ਼ਮੀਨ ਹੈ ਉਹ ਗੁਰਦੁਆਰਾ ਸਾਹਿਬ ਦੇ ਨਾਮ ਕੀਤੀ ਅੱਜ ਵੀ ਸਿੱਖ ਸੰਗਤ ਜਦੋਂ ਵੀ ਪਾਕਿਸਤਾਨ ਆਂਦੀ ਏ ਮੈਂ ਕਹਿਣਾ ਐਸੇ ਸਥਾਨਾਂ ਤੇ ਜ਼ਰੂਰ ਆਓ ਤਾਂ ਕਿ ਆਉਣ ਵਾਲੀ نسل ਨੂੰ ਦੱਸਿਆ ਜਾ ਸਕੇ ਕਿ ਅਸੀਂ ਲਹਿੰਦੇ ਪੰਜਾਬ 'ਚ ਕਿੱਡਾ ਵੱਡਾ ਆਪਣਾ ਇਤਿਹਾਸ ਛੱਡ ਆਏ ਹਾਂ